ਅੱਖਰਾਂ ਦਾ ਰਥ ਮੇਰਾ ਪਹਿਲਾ ਸ਼ਾਇਰੀ ਪਰਾਗਾ, ਇਹਦੇ ਵਿੱਚੋਂ ਇੱਕ ਪੋਇਮ ਧਰਮਸ਼ਾਲਾ ਤੁਹਾਡੀ ਨਜ਼ਰ ਕਰ ਰਹੀ ਹਾਂ। ਉਮੀਦ ਆ ਕਿ ਤੁਹਾਨੂੰ ਪਸੰਦ ਆਊਗੀ। ਇੱਕ ਪ੍ਰੇਮਿਕਾ ਜਿਹੜੀ ਕਿ ਆਪਣੇ ਪ੍ਰੇਮੀ ਦੀਆਂ ਸਾਰੀਆਂ ਚਾਲਾਂ ਨੂੰ ਸਮਝ ਜਾਂਦੀ ਆ, ਉਹਦੀਆਂ ਚੁਸਤੀਆਂ ਚਲਾਕਾਂ ਚਲਾਕੀਆਂ ਨੂੰ ਸਮਝ ਜਾਂਦੀ ਆ, ਉਹਨੂੰ ਇੱਕ ਉਲਾਂਭਾ ਦਿੰਦੀ ਹੈ, ਪਰ ਇਹ ਉਲਾਂਭਾ ਬੜੇ ਹੀ ਮੀਨਿੰਗਫੁਲ ਸ਼ਬਦਾਂ ਦੇ ਵਿੱਚ ਲਪੇਟਿਆ ਹੁੰਦਾ। ਪੋਇਮ ਦਾ ਨਾਮ ਹੈ ਧਰਮਸ਼ਾਲਾ। ਕੀ ਕਹਿੰਦੀ ਆ? ਕਹਿੰਦੀ, ਮੇਰਾ ਦਿਲ ਹੈ ਜਨਾਬ, ਕੋਈ ਧਰਮਸ਼ਾਲਾ ਨਹੀਂ। ਮੇਰਾ ਦਿਲ ਹੈ ਜਨਾਬ, ਕੋਈ ਧਰਮਸ਼ਾਲਾ ਨਹੀਂ ਕਿ ਜਿੱਥੇ ਜਦੋਂ ਮਰਜ਼ੀ ਆ ਕੇ ਵੜ ਗਏ, ਆਪਣੇ ਆਪ ਨੂੰ ਤਰੋ ਤਾਜ਼ਾ ਕਰ ਕੁਝ ਪਲ ਸਕੂਨ ਨਾਲ ਬਿਤਾਉਣ ਤੋਂ ਬਾਅਦ ਫਿਰ ਨਿਕਲ ਤੁਰੋਂ ਕਿਸੇ ਦੂਜੀ ਧਰਮਸ਼ਾਲਾ ਦੀ ਤਲਾਸ਼ ਵਿੱਚ। ਮਤਲਬ ਡੂੰਘਾ, ਮੀਨਿੰਗ ਡੂੰਘੇ ਨੇ। ਜੇ ਸਮਝ ਆਇਆ, ਲਾਈਕ ਐਂਡ ਸ਼ੇਅਰ ਕਰਿਓ। Thank you so much. ਸਤਿ ਸ਼੍ਰੀ ਅਕਾਲ।